ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ ਨਾ। ਬਠਿੰਡੇ ਦੇ ਬਿਲਕੁਲ ਹੀ ਨਾਲ ਆ ਸਾਡਾ ਪਿੰਡ। ਜੇ ਕਿਸੇ ਭੈਣ ਨੇ ਸਾਡੇ ਤੋਂ ਕੱਪੜੇ ਸਿਲਾਈ ਕਰਾਉਣੇ ਹੁੰਦੇ ਆ ਤੇ ਜਦੋਂ ਵੀ ਆਉਣਾ ਫੋਨ ਕਰਕੇ ਲਾਜ਼ਮੀ ਆਉਣਾ, ਠੀਕ ਆ। ਤੇ ਜਿਹੜਾ ਅੱਜ ਆਪਾਂ ਟੌਪਿਕ ਲੈਤਾ ਉਹ ਲੇਡੀਜ਼ ਸਲਵਾਰ ਦਾ, ਜਿਵੇਂ ਭੈਣਾਂ ਕਹਿੰਦੇ ਫਰਸ਼ੀ ਸਲਵਾਰ ਹਨਾ। ਕਾਫੀ ਟਾਈਮ ਤੋਂ ਕਮੈਂਟ ਆ ਰਹੇ ਸੀ ਭੈਣਾਂ ਦੇ, ਬਾਈ ਤੁਸੀਂ ਫਰਸ਼ੀ ਸਲਵਾਰ ਸਾਨੂੰ ਕੱਟਣੀ ਦੱਸੋ, ਫਰਸ਼ੀ ਸਲਵਾਰ ਕੱਟਣੀ ਦੱਸੋ ਹਨਾ। ਤਾਂ ਅੱਜ ਜਿਹੜੀ ਆਪਾਂ ਫਰਸ਼ੀ ਸਲਵਾਰ ਲੈ ਕੇ ਆਏ ਆ, ਇਹਦੇ ਅੰਦਰ ਲਾਈਨਿੰਗ ਵੀ ਲਾਵਾਂਗੇ, ਠੀਕ ਆ। ਕਿਵੇਂ ਕਿਵੇਂ ਬਣਾਉਣੀ ਆ, ਕੀ ਚੀਜ਼ ਪੌਂਚੇ ਦੇ ਵਿੱਚ ਪਾਉਣੀ ਤਾਂ ਕਿ ਤੁਹਾਡੇ ਜਿਹੜੇ ਪੌਂਚੇ ਆ ਉਹ ਘੁੰਮਣ ਨਾ, ਠੀਕ ਆ। ਤਾਂ ਕੱਪੜਾ ਜਿਹੜਾ ਆਪਣੇ ਕੋਲ ਸੀਗਾ ਇਹ ਲਗਭਗ ਮੈਂ ਤੁਹਾਨੂੰ ਮਿਣ ਕੇ ਵੀ ਦਿਖਾਉਂਦਾ ਕਿੰਨਾ ਗਾ, ਇੱਕ ਵਾਰੀ ਕੈਮਰਾ ਨੇੜੇ ਕਰਕੇ ਦਿਖਾ ਦਿਓ, ਠੀਕ ਆ। ਜਿਹੜਾ ਕੱਪੜਾ ਆਪਣੇ ਕੋਲੇ ਉਹ ਲਗਭਗ ਪੌਣੇ ਤਿੰਨ ਮੀਟਰ ਆ, ਠੀਕ ਆ। ਲਓ ਜੀ, ਸਾਰੇ ਮੈਂ ਨਿਸ਼ਾਨ ਪਹਿਲਾਂ ਚੁੱਕ ਲਏ ਸੀਗੇ ਤਾਂ ਕਿ ਤੁਹਾਨੂੰ ਟਾਈਮ ਬਾਹਲਾ ਨਾ ਲੱਗੇ, ਕਿਉਂਕਿ ਮੈਂ ਹਰ ਇੱਕ ਚੀਜ਼ ਮੈਨੂੰ ਇਹ ਹੁੰਦਾ ਵੀ ਥੋੜ੍ਹੇ ਸਮਝ ਆ ਸਕੇ। ਆਜੋ ਆਪਾਂ ਪਹਿਲਾਂ ਤੁਹਾਨੂੰ ਨੀਚੇ ਤੋਂ ਨਿਸ਼ਾਨ ਦਿਖਾਉਣਾ ਮੈਂ ਕਿੰਨੇ ਤੇ ਲਾਏਗਾ ਹਨਾ। ਆ ਦੇਖੋ, ਆਪਾਂ ਨੀਚੇ ਤੋਂ ਨਿਸ਼ਾਨ ਲਾਇਆ ਸੱਤ ਇੰਚ ਤੇ। ਜਿਹੜੀ ਮੂਹਰੀ ਆਪਾਂ ਬਣਾਉਣੀ ਹੈ ਇਹਦੀ ਚੌੜੀ, ਉਹ ਛੇ ਇੰਚ ਚੌੜੀ ਗਿਆ ਇਸ ਭੈਣ ਨੇ। ਗਾਹਕ ਦੀ ਲੋੜ ਮੁਤਾਬਕ ਆਪਾਂ ਛੇ, ਸੱਤ, ਅੱਠ ਬਣਾ ਸਕਦੇ ਹਾਂ ਹਨਾ। ਕੋਈ ਤਿੰਨ ਕਹਿੰਦਾ, ਕੋਈ ਚਾਰ, ਕੋਈ ਕਿੰਨੀ, ਠੀਕ ਆ। ਜਿੰਨੀ ਗਾਹਕ ਨੂੰ ਪਸੰਦ ਆ ਮੂਹਰੀ ਉਨੀ। ਤੇ ਇੱਧਰ ਨੂੰ ਜਿਹੜੀ ਮੂਹਰੀ ਐ ਇਸ ਭੈਣ ਦੀ, ਉਹ ਇਹਨਾਂ ਨੇ ਦਸ ਕੁ ਇੰਚ ਰਖਵਾਉਣੀ ਆ, ਠੀਕ ਆ। ਇਸ ਜਗ੍ਹਾ ਤੋਂ ਮਿਲਣੀ ਆਪਣੇ ਆਹ ਕੱਪੜਾ ਜਿਹੜਾ ਪੇਸਟਿੰਗ ਲਾ ਕੇ ਆਪਾਂ ਇਹਦੇ ਅੰਦਰ ਹੀ ਫੋਲਡ ਕਰ ਦੇਣਾ, ਠੀਕ ਆ। ਪੇਪਰ ਪੇਸਟਿੰਗ ਪਾਇਆ ਕਰੋ ਤਾਂ ਕਿ ਜਿਹੜੀ ਮੂਹਰੀ ਤੁਹਾਡੀ ਘੁੰਮੇ ਨਾ। ਕਈ ਭੈਣਾਂ ਦੂਜੀ ਬੁਕਰਮ ਪਾ ਦਿੰਦੀਆਂ ਹਾਰਡ ਵਾਲੀ ਤੇ ਫਿਰ ਉਹ ਘੁੰਮਦੀ ਰਹਿੰਦੀ ਆ। ਪੇਪਰ ਪੇਸਟਿੰਗ ਜਿਹੜੀ ਕਢਾਈ ਦੇ ਅੰਦਰ ਲੱਗਦੀ ਆ, ਆਪਾਂ ਜਦੋਂ ਕਢਾਈ ਕਰਦੇ ਨਾ ਉਹਦੇ ਅੰਦਰਲੇ ਪਾਸੇ ਲੱਗਦੀ ਹੁੰਦੀ, ਉਹ ਪਾਇਆ ਕਰੋ, ਜਿਹਦੇ ਨਾਲ ਕਿ ਕੋਈ ਸਮੱਸਿਆ ਨਹੀਂ ਆਉਂਦੀ ਬਾਅਦ ਦੇ ਵਿੱਚ। ਤਾਂ ਆ ਜਾਓ ਮੈਂ ਹੁਣ ਆਪਾਂ ਜਿਹੜੀ ਇਹ ਸਲਵਾਰ ਹੁੰਦੀ ਆ, ਕੈਮਰੇ ਨੂੰ ਬਾਹਲਾ ਹਿਲਾਓ ਨਾ, ਹਾਂ। ਜਿਹੜੀ ਇਹ ਸਲਵਾਰ ਹੁੰਦੀ ਆ ਇਹ ਲਗਭਗ ਸਟਰੇਟ ਸਲਵਾਰ ਵਾਂਗੂ ਹੁੰਦੀ ਆ ਕੁਛ ਹੱਦ ਤੱਕ, ਕੋਈ ਕਈ ਚੀਜ਼ਾਂ ਦੇ ਵਿੱਚ ਚੇਂਜ ਹੁੰਦੀਆਂ, ਠੀਕ ਆ। ਤਾਂ ਆਜੋ ਆਪਾਂ ਨੇ ਆਹ ਨਿਸ਼ਾਨ ਜਿਹੜਾ ਲਾਇਆ, ਇਹ ਸਲਵਾਰ ਆਪਾਂ ਅੰਦਰ ਨੂੰ ਅਲੱਗ ਤੋਂ ਕੱਪੜਾ ਨਹੀਂ ਲਾਉਣਾ, ਵਿੱਚ ਹੀ ਰੱਖ ਲਿਆ। ਸੱਤ ਇੰਚ ਕੱਪੜਾ ਆਪਾਂ ਆਹ ਲਾ ਲਿਆ। ਇਸ ਤੋਂ ਬਾਅਦ ਆਪਾਂ ਬੈਲਟ ਤਾਂ ਕੱਢਦਾ ਸਾਢੇ ਛੇ ਇੰਚ ਉੱਪਰ, ਠੀਕ ਆ। ਇਸ ਭੈਣ ਦੀ ਜਿਹੜੀ ਸਲਵਾਰ ਦੀ ਲੰਬਾਈ ਆ ਉਹ ਹੈਗੀ ਸਾਢੇ ਪੈਂਤੀ ਇੰਚ ਤਿਆਰ, ਆਪਾਂ ਕਿੰਨਾ ਲਾਇਆ ਸਾਢੇ ਅਠੱਤੀ, ਠੀਕ ਆ। ਆਹ ਦੇਖੋ ਸਾਢੇ ਅਠੱਤੀ ਇੰਚ ਤੇ ਨਿਸ਼ਾਨ। ਤਿੰਨ ਇੰਚ ਵੱਧ ਕਿਉਂ ਲਾਇਆ? ਕਿਉਂਕਿ ਦੋ ਢਾਈ ਇੰਚ ਨੇਫੇ ਦੇ ਵਿੱਚ ਮੁੜ ਜੂਗਾ, ਕੁਛ ਪਲੇਟਾਂ ਦੇ ਵਿੱਚ ਆ ਜੂ ਕੱਪੜਾ, ਤੇ ਅੱਧਾ ਇੰਚ ਜਿਹੜਾ ਹੁੰਦਾ ਉਹ ਐਕਸਟਰਾ ਆਪਾਂ ਲੈਣੇ ਹੁੰਦੇ ਆ। ਬਾਕੀ ਜਦੋਂ ਆਪਾਂ ਲੰਬਾਈ ਮਿਣਾਂਗੇ, ਜੇ ਵਧੂਗਾ ਥੱਲੇ ਕੱਟਿਆ ਜਾਂਦਾ ਹੁੰਦਾ, ਠੀਕ ਆ। ਜਿਹੜੀਆਂ ਭੈਣਾਂ ਨੂੰ ਨਹੀਂ ਸਮਝ ਆਉਂਦੀ ਉਹ ਕਮੈਂਟ ਬਾਕਸ ਦੇ ਵਿੱਚ ਆ ਕੇ ਮੈਨੂੰ ਦੱਸ ਦਿਆ ਕਰੋ ਬਈ ਸਾਨੂੰ ਸਮਝ ਨਹੀਂ ਲੱਗਦੀ ਜਿਹੜਾ ਤੁਸੀਂ ਤਿੰਨ ਇੰਚ ਵੱਧ ਲੈਂਦੇ ਹੋ ਹਨਾ।
ਬਾਕੀ ਜੇ ਕਿਸੇ ਭੈਣ ਨੂੰ ਜ਼ਿਆਦਾ ਕੋਈ ਦਿੱਕਤ ਆਉਂਦੀ ਹੈ, ਫੋਨ ਕਰਕੇ ਪੁੱਛ ਸਕਦੇ ਹੋ। ਫੋਨ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਲਾ ਲਿਆ ਕਰੋ ਕਿਰਪਾ ਕਰਕੇ, ਤਾਂ ਬਹੁਤ ਵਧੀਆ ਗੱਲ ਆ, ਫਿਰ ਜਿੰਨਾ ਟਾਈਮ ਮਰਜ਼ੀ ਗੱਲਾਂ ਤੁਸੀਂ ਕਰ ਸਕਦੇ ਹੋ, ਹਨਾ। ਤਾਂ ਇੱਧਰੋਂ ਆਪਾਂ ਇਹ ਲੰਬਾਈ ਦਾ ਨਿਸ਼ਾਨ ਹੋ ਗਿਆ ਆਪਣਾ। ਹੁਣ ਆਪਣਾ ਮੇਨ ਜਦੋਂ ਆਪਾਂ ਇੱਥੇ ਨਿਸ਼ਾਨ ਲਾ ਲਿਆ, ਆਹ ਦੇਖੋ, ਤਾਂ ਆਪਾਂ ਇੱਕ ਸਕੇਲ ਲੈ ਕੇ ਜਿਹਨੂੰ ਆਪਾਂ ਕਾਨ ਕੱਢਣ ਦੀ ਫੱਟੀ ਕਹਿ ਦਿੰਦੇ ਹਾਂ, ਇਸ ਤਰ੍ਹਾਂ ਰੱਖ ਲੈਣਾ। ਬਿਲਕੁਲ ਸਿੱਧਾ ਨਿਸ਼ਾਨ ਹੋ ਗਿਆ ਆਪਣਾ। ਦੇਖੋ ਇੱਥੇ ਆਹ ਨਿਸ਼ਾਨ ਹੋ ਗਿਆ ਨਾ ਸਿੱਧਾ, ਬਿਲਕੁਲ ਇਸ ਨਿਸ਼ਾਨ ਤੋਂ ਲੰਬਾਈ ਵਾਲੇ ਤੋਂ। ਉਸ ਤੋਂ ਬਾਅਦ ਆਪਾਂ ਨੇ ਤਿੰਨ ਇੰਚ ਇਹਨੂੰ ਚੱਕਿਆ ਇੱਧਰੋਂ, ਆਹ ਦੇਖੋ ਤਿੰਨ ਇੰਚ ਚੱਕਤਾ ਇਸ ਜਗ੍ਹਾ ਤੋਂ, ਠੀਕ ਆ। ਝੋਲੀ ਨੂੰ ਯਾਨੀ ਕਿ ਇਸ ਤੋਂ ਜਿਵੇਂ ਆਪਾਂ ਸਲਵਾਰ ਦੇ ਢਾਲ ਪਾਉਣੇ ਹੁੰਦੇ ਨਾ ਇੱਧਰੋਂ, ਸੇਮ ਹੀ ਉਸ ਤਰੀਕੇ ਦੇ ਨਾਲ ਇੱਧਰੋਂ ਤਿੰਨ ਇੰਚ ਚੱਕਤਾ। ਉਸ ਤੋਂ ਬਾਅਦ ਆਪਾਂ ਇੱਥੋਂ ਲਾਇਆ ਝੋਲੀ ਦਾ ਨਿਸ਼ਾਨ ਇਸ ਭੈਣ ਨੂੰ, ਕਿੰਨਾ, ਸਾਢੇ ਦਸ ਇੰਚ ਤੇ। ਇਹ ਹੋ ਗਿਆ ਆਪਣੇ ਨਿਸ਼ਾਨ। ਇਸ ਤੋਂ ਬਾਅਦ ਆਪਾਂ ਆਹ ਵਾਲੀ ਫੱਟੀ ਵਰਤਣੀ ਹੈ ਇਹਦੇ ਵਿੱਚ, ਇਸ ਨਿਸ਼ਾਨ ਤੋਂ ਲੈ ਕੇ ਇੱਥੋਂ, ਠੀਕ ਆ। ਪੈਂਟ ਕੱਟਣ ਵਾਲੀ ਫੱਟੀ ਇੱਥੋਂ ਤੱਕ ਵਰਤੀ ਜਾਊਗੀ ਇਸ ਤਰ੍ਹਾਂ, ਇੱਥੋਂ ਤੱਕ ਲਾ ਕੇ ਇਸ ਤੋਂ ਬਾਅਦ ਇਹਨੂੰ ਟੇਢੀ ਘੁਮਾਉਣਾ ਇੱਧਰ ਨੂੰ। ਇੱਥੋਂ ਤੁਹਾਨੂੰ ਪਤਾ ਲੱਗ ਹੀ ਰਿਹਾ, ਇੱਥੇ ਸਿੱਧੀ ਨਹੀਂ ਕਰਨਾ, ਬਾਹਰ ਨੂੰ ਕੱਢਣਾ ਇੱਥੋਂ, ਠੀਕ ਆ। ਇੱਥੋਂ ਦਾ ਤੇ ਇੱਥੋਂ ਦਾ ਕਿੰਨਾ ਫਰਕ ਹੈ ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ ਗਾ। ਆਹ ਦੇਖੋ, ਜੇ ਤੁਸੀਂ ਇੱਥੋਂ ਮਿਣ ਕੇ ਦੇਖੋਗੇ ਕਿੰਨਾ, ਸਾਢੇ ਗਿਆਰਾਂ, ਇੱਥੋਂ ਕਿੰਨਾ, ਸਵਾ ਬਾਰਾਂ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਜਿਵੇਂ ਆਪਾਂ ਪਜਾਮਾ ਨਹੀਂ ਮੋੜ ਕੇ ਕੱਟਦੇ ਹੁੰਦੇ, ਤਾਂ ਜਦੋਂ ਆਪਾਂ ਬੁਕਰਮ ਲਾ ਕੇ ਇਹਨੂੰ ਮੋੜਾਂਗੇ ਕੱਪੜਾ ਘਟੇ ਨਾ, ਤਾਂ ਕਰਕੇ ਆਪਾਂ ਵੱਧ ਲਾਇਆ, ਠੀਕ ਆ। ਇੱਕ ਵਾਰੀ ਫਿਰ ਦੇਖ ਲਓ, ਨਿਗਾਹ ਮਾਰ ਲਓ, ਤਿੰਨ ਇੰਚ ਆਪਾਂ ਚੱਕਿਆ ਹੋਇਆ ਬੈਕ ਤੋਂ, ਤਾਂ ਕਿ ਜਿਹੜੀ ਸਲਵਾਰ ਆ ਅੱਡੀਆਂ ਤੋਂ ਚੱਕੀ ਨਾ ਜਾ ਸਕੇ, ਠੀਕ ਆ। ਜਿਹੜਾ ਆਪਾਂ ਆਹ ਤਿੰਨ ਇੰਚ ਚੱਕਦੇ ਹਾਂ, ਢਾਲ ਪਾਉਣੇ ਹੁੰਦੇ ਆ ਜਿਵੇਂ ਦੂਸਰੀ ਸਲਵਾਰ ਦੀ, ਇਹ ਆਪਾਂ ਤਾਂ ਚੱਕਦੇ। ਕਈ ਭੈਣਾਂ ਕਹਿੰਦੀਆਂ ਬਈ ਸਾਡੀ ਸਲਵਾਰ ਜਿਹੜੀ ਉਹ ਬਹੁਤ ਚੱਕੀ ਜਾਂਦੀ ਆ ਅੱਡੀਆਂ ਤੋਂ ਤੇ ਮੂਹਰ ਨੂੰ ਡਿੱਗਦੀ ਰਹਿੰਦੀ ਆ, ਅੱਗੇ ਵਲ ਪੈਂਦੇ ਆ, ਪਿੱਛੋਂ ਅੱਡੀਆਂ ਨੰਗੀਆਂ ਹੋ ਜਾਂਦੀਆਂ, ਤਾਂ ਕਰਕੇ ਆਪਾਂ ਚੱਕਿਆ ਹੋਇਆ। ਬਾਕੀ ਜੇ ਕਿਸੇ ਭੈਣ ਨੂੰ ਨਹੀਂ ਪਤਾ ਲੱਗਦਾ ਫੋਨ ਫਿਰ ਲਾਉਣਾ, ਜੇ ਪਤਾ ਲੱਗਦਾ ਫਿਰ ਨਹੀਂ ਫੋਨ ਲਾਉਣਾ, ਫਿਰ ਤੁਸੀਂ ਕਮੈਂਟਾਂ ਵਿੱਚ ਮੈਨੂੰ ਦੱਸ ਦਿਆ ਕਰੋ ਹਾਂਜੀ ਬਾਈ ਸਮਝ ਆਉਂਦੀ ਆ ਜਾਂ ਨਹੀਂ ਆਉਂਦੀ, ਹੈ ਨਾ। ਤਾਂ ਆਜੋ ਆਪਾਂ ਕਟਾਈ ਸ਼ੁਰੂ ਕਰਦੇ ਹਾਂ ਇਹਦੀ, ਠੀਕ ਆ। ਸਭ ਤੋਂ ਪਹਿਲਾਂ ਆਪਾਂ ਇਹਨੂੰ ਸਿੱਧਾ ਹੀ ਕੱਟਾਂਗੇ ਤਾਂ ਕਿ ਬੈਲਟ ਕੱਟਣ ਦੇ ਵਿੱਚ ਬਾਅਦ ਦੇ ਵਿੱਚ ਦਿੱਕਤ ਨਾ ਆਵੇ। ਇੱਥੋਂ ਆਪਾਂ ਇਸ ਤਰ੍ਹਾਂ ਇਹਦੀ ਜਿਹੜੀ ਲਾਈਨਿੰਗ ਲਾਉਣੀ ਆ ਉਹ ਆਪਾਂ ਵੱਖਰੀ ਕੱਟਾਂਗੇ, ਠੀਕ ਆ। ਸਿੰਗਲ ਪੱਲਾ ਚੱਕ ਲਿਆ ਕਰੋ ਜਦੋਂ ਲਾਈਨਿੰਗ ਕੱਟਣੀ, ਸਾਰੇ ਪੱਲੇ ਨਾ ਖਿੱਚਿਆ ਕਰੋ ਨਾਲ। ਇਸ ਟੱਕ ਤੇ ਰੋਕ ਕੇ ਨਿਸ਼ਾਨ ਤੇ, ਇਸ ਤੋਂ ਬਾਅਦ ਡਾਇਰੈਕਸ਼ਨ ਚੇਂਜ ਕਰ ਦੇਣੀ ਆਪਾਂ ਨੇ। ਇਹ ਆ ਲਓ, ਠੀਕ ਆ। ਕੋਈ ਵੀ ਚੀਜ਼ ਜੇ ਕਿਸੇ ਭੈਣ ਦੇ ਨਹੀਂ ਸਮਝ ਆਉਂਦੀ ਉਹ ਦੁਬਾਰੇ ਦੁਬਾਰੇ ਪੁੱਛ ਲਿਆ ਕਰੋ, ਕੋਈ ਦਿੱਕਤ ਨਹੀਂ, ਹੈ ਨਾ। ਲਓ ਆਪਾਂ ਇਹਨੂੰ ਸਾਈਡ ਤੇ ਕਰਤਾ। ਆ ਜਿਹੜੀ ਆਪਣੀ ਸਲਵਾਰ ਕੱਟੀ, ਆਪਾਂ ਇੱਥੇ ਲਿਖਾਂਗੇ ਲੰਬਾਈ। ਲੰਬਾਈ ਹੈਗੀ ਇਸ ਭੈਣ ਦੀ ਸਾਢੇ ਪੈਂਤੀ, ਆਪਾਂ ਇੱਥੇ ਲਿਖਾਂਗੇ ਸਾਢੇ ਪੈਂਤੀ, ਤਿਆਰ ਆ ਸਣੇ ਬੈਲਟ ਦੇ, ਠੀਕ ਆ। ਤੇ ਮੂਹਰੀ ਹੈਗੀ ਦਸ ਇੰਚ। ਹਾਂ ਲਓ, ਜਿਹੜੀ ਬੈਲਟ ਹੈ ਇਸ ਭੈਣ ਦੀ ਉਹ ਹੈਗੀ ਬਾਈ ਇੰਚ ਤਿਆਰ, ਠੀਕ ਆ। ਆ ਲਓ ਆਪਾਂ ਇਹਨੂੰ ਸਾਈਡ ਤੇ ਰੱਖ ਦਾਂਗੇ, ਇਹਦੀ ਲਾਈਨਿੰਗ ਬਾਅਦ ਚ ਕੱਟਾਂਗੇ, ਅਜੇ ਧੋਣ ਨੂੰ ਡੁਬੋਈ ਹੋਈ ਆ। ਹੁਣ ਆਪਾਂ ਇਹਦੀ ਬੈਲਟ ਕੱਟਾਂਗੇ। ਲਗਭਗ ਦੂਸਰੀ ਸਲਵਾਰ ਹੁੰਦੀ ਹੈ, ਕੁਝ ਚੀਜ਼ਾਂ ਇਹਦੇ ਵਿੱਚ ਚੇਂਜ ਕਰਨੀਆਂ ਆਪਾਂ ਨੇ, ਠੀਕ ਆ।
ਮੂਹਰੀ ਗਾਹਕ ਨੂੰ ਪੁੱਛ ਲਿਆ ਕਰੋ ਤੁਸੀਂ ਵੀ ਕਿੰਨੀ ਚੌੜੀ ਪਾਉਣੀ ਚਾਹੁੰਦੇ ਹੋ। ਜੇ ਕਿਸੇ ਭੈਣ ਦਾ ਆਪਦਾ ਸੂਟ ਆ, ਤੁਸੀਂ ਪੰਜ ਛੇ ਇੰਚ ਪਾ ਸਕਦੇ ਹੋ। ਆਹ ਲਓ, ਇੱਥੋਂ ਆਪਾਂ ਬੈਲਟ ਕੱਢਾਂਗੇ। ਕੋਸ਼ਿਸ਼ ਕਰਿਆ ਕਰੋ ਬੈਲਟ ਨਾ ਰਾਸ ਲੋਟ ਕੱਢਿਆ ਕਰੋ। ਇੱਧਰ ਇੱਧਰ ਲੋਟ ਆਡੇ ਹੋ ਜਾਂਦੀ ਆ, ਇਸ ਲੋਟ ਆਪਣੀ ਰਾਸ ਬੈਲਟ ਹੋ ਜਾਂਦੀ ਹੈ। ਇਹ ਐਵੇਂ ਇਹਦੇ ਉੱਪਰ ਆਪਾਂ ਹੁਣ ਚੰਗੀ ਤਰ੍ਹਾਂ ਪਹਿਲਾਂ ਪ੍ਰੈਸ ਮਾਰ ਲਾਂਗੇ। ਲਿਆਓ ਜੀ, ਪ੍ਰੈਸ ਦੇ ਦਿਓ। ਹਾਂਜੀ, ਚੰਗੀ ਤਰ੍ਹਾਂ ਪ੍ਰੈਸ ਮਾਰ ਕੇ ਜਦੋਂ ਵੀ ਆਪਾਂ ਲੇਡੀ ਸੂਟ ਕੱਟਣਾ, ਕੋਲੇ ਪ੍ਰੈਸ ਲਾਜ਼ਮੀ ਲਾ ਲਿਆ ਕਰੋ, ਬਣਾਉਣ ਵੇਲੇ ਵੀ ਤੇ ਕੱਟਣ ਵੇਲੇ ਵੀ, ਠੀਕ ਹੈ, ਤਾਂ ਕਿ ਸਫਾਈ ਦੇ ਨਾਲ ਸੂਟ ਜੇ ਕੱਟਿਆ ਹੋਊ ਤਾਂ ਆਟੋਮੈਟਿਕ ਹੀ ਬਣੂਗਾ ਵੀ ਵਧੀਆ, ਹਨਾ। ਤਾਂ ਬੈਲਟ ਜਿਹੜੀ ਆਪਾਂ ਸਾਢੇ ਛੇ ਇੰਚ ਕੱਢੀ ਸੀ, ਅੱਗੇ ਆਪਾਂ ਛੇ ਇੰਚ ਕੱਢਦੇ ਹੁੰਦੇ ਨਾ, ਤਾਂ ਸਾਢੇ ਛੇ ਕੱਢੀ ਸੀ। ਜਦੋਂ ਆਪਾਂ ਛੇ ਇੰਚ ਕੱਢਦੇ ਹੁੰਦੇ ਫਿਰ ਸਾਢੇ ਛੇ ਪਾਉਣੇ ਆ। ਅੱਜ ਆਪਾਂ ਸਾਢੇ ਛੇ ਕੱਢੀ ਸੀ ਤਾਂ ਇਹਨੂੰ ਕਿੰਨੀ ਪਾਵਾਂਗੇ? ਸੱਤ ਇੰਚ ਚੌੜਾਈ ਬੈਲਟ ਦੀ, ਸੱਤ ਇੰਚ, ਠੀਕ ਹੈ, ਤਾਂ ਕਿ ਘਟੇ ਨਾ, ਮਾੜਾ ਮੋਟਾ ਵਾਧੂ ਤਾਂ ਨੀਚੇ ਉਹ ਨਿਕਲ ਜਾਂਦਾ ਹੁੰਦਾ ਵਾਧੂ ਕੱਪੜਾ, ਫਿਰ ਉਹ ਬਾਅਦ ਚ ਕੱਟ ਦਿਆ ਕਰੋ। ਪਰ ਕਿਸੇ ਵੀ ਹਾਲਤ ਦੇ ਵਿੱਚ ਆਪਾਂ ਸਲਵਾਰ ਉੱਚੀ ਨਹੀਂ ਰੱਖਣੀ, ਠੀਕ ਹੈ। ਚੰਗੀ ਤਰ੍ਹਾਂ ਪ੍ਰੈਸ ਮਾਰ ਲਈ ਆਪਾਂ ਇਹਤੇ। ਹੁਣ ਜਿਹੜੀ ਬੈਲਟ ਆ ਉਹ ਚੌੜੀ ਕਿੰਨੀ ਆ? ਬਾਈ ਇੰਚ। ਇਸ ਰੋਟ ਬਾਈ ਇੰਚ ਸਲਵਾਰ ਦੀ ਆਪਣੀ ਬੈਲਟ ਆ, ਆਪਾਂ ਕਿੰਨੀ ਰੱਖਾਂਗੇ? ਤੇਈ। ਬਾਈ ਤੇ ਇੱਕ ਤੇਈ। ਹਾਂ ਲਓ, ਪੂਰੀ ਸਫਾਈ ਦੇ ਨਾਲ ਕੈਂਚੀ ਵਗੈਰਾ ਲਵਾ ਕੇ ਰੱਖਿਆ ਕਰੋ ਤਾਂ ਕਿ ਸੂਟ ਦੇ ਵਿੱਚ ਟੱਕ ਵਗੈਰਾ ਨਾ ਪੈਣ, ਠੀਕ ਆ। ਮੈਂ ਕਾਫੀ ਵਾਰੀ ਦੱਸ ਚੁੱਕਿਆ ਭੈਣਾਂ ਨੂੰ ਵੀ ਜਦੋਂ ਵੀ ਕੈਂਚੀ ਲੈਣੀ ਆ ਜਰਮਨ ਸ਼ੇਪ ਕਹਿ ਕੇ ਲੈ ਲਿਆ ਕਰੋ, ਸਕਰੀਨਸ਼ਾਟ ਵੀ ਮਾਰ ਸਕਦੇ ਹੋ। ਬਾਕੀ ਬਾਅਦ ਦੇ ਵਿੱਚ ਵੀ ਤੁਸੀਂ ਮੇਰੇ ਤੋਂ WhatsApp ਦੇ ਉੱਪਰ ਕੈਂਚੀ ਦੀ ਫੋਟੋ ਵਗੈਰਾ ਮੰਗਾਉਣੀ ਹੈ ਕਿਸੇ ਭੈਣ ਨੇ ਤਾਂ ਮੰਗਾ ਸਕਦੇ ਹੋ। ਇੱਕ ਕਾਫੀ ਭੈਣਾਂ ਦੇ ਕਮੈਂਟ ਆਉਂਦੇ ਰਹਿੰਦੇ ਆ, ਬਾਈ ਤੁਸੀਂ ਪ੍ਰੈਸ ਕਿਹੜੀ ਵਰਤਦੇ ਹੋ ਹਨਾ, ਜਾਂ ਕਿੱਥੋਂ ਮਿਲਦੀ ਆ। ਮੈਂ ਕਈ ਭੈਣਾਂ ਹੁੰਦਾ ਉਹ WhatsApp ਦੇ ਉੱਪਰ ਜਵਾਬ ਦੇ ਦਿੰਦਾ ਹੁੰਦਾ ਵੀ ਤੁਸੀਂ ਜਦੋਂ ਵੀ ਕਿਸੇ ਦੁਕਾਨ 'ਤੇ ਜਾਣਾ ਤਾਂ ਟੇਲਰ ਵਾਲੀ ਪ੍ਰੈਸ ਕਹਿ ਕੇ ਲੈ ਸਕਦੇ ਹੋ। ਆਹ ਵਾਲੀ ਪ੍ਰੈਸ ਆ, ਸਕਰੀਨਸ਼ਾਟ ਮਾਰ ਕੇ ਰੱਖਣਾ, ਸਕਰੀਨਸ਼ਾਟ ਮਾਰ ਕੇ ਰੱਖ ਲਓ। ਵੀਡੀਓ ਦਿਖਾਉਣੀ ਆ, ਵੀਡੀਓ ਦਿਖਾ ਕੇ ਤੁਸੀਂ ਕਿਸੇ ਵੀ ਦੁਕਾਨ ਤੋਂ ਲੈ ਸਕਦੇ ਹੋ, ਬਾਈ ਅਸੀਂ ਟੇਲਰ ਵਾਲੀ ਪ੍ਰੈਸ ਲੈਣੀ ਜਿਹੜੀ ਟੇਲਰ ਮਾਸਟਰ ਵਰਤਦੇ ਨਾ। ਇਹਦੇ ਵਿੱਚ ਆਹ ਵਾਲਾ ਪਲੱਗ ਲੱਗਦਾ, ਜਦੋਂ ਵੀ ਤੁਸੀਂ ਦੁਕਾਨ 'ਤੇ ਜਾਣਾ ਨਾਲ ਪਲੱਗ ਵੀ ਲੈ ਲੈਣਾ ਗਾ। ਆਹ ਦੇਖੋ, ਠੀਕ ਆ, ਜਾਣੀ ਕਿ ਅੱਠ ਨੌ ਸੌ ਦੀ ਪ੍ਰੈਸ ਆ ਜੂ ਤੁਹਾਡੀ ਤੇ ਲਗਭਗ ਪੰਜਾਹ ਕੁ ਰੁਪਏ ਦਾ ਪ੍ਰੈਸ ਆ ਜੂ, ਜਾਣੀ ਕਿ ਸਾਰਾ ਸਮਾਨ ਆਪਣਾ ਇਹ ਹਜ਼ਾਰ ਕੁ ਰੁਪਏ ਦਾ ਆ ਜਾਂਦਾ, ਠੀਕ ਹੈ। ਤਾਰ ਆਪਾਂ ਨੂੰ ਵੱਖਰੀ ਲੈਣੀ ਪੈਂਦੀ ਆ, ਆਮ ਆਪਣੇ ਘਰਾਂ ਦੇ ਵਿੱਚ ਤਾਰ ਹੁੰਦੀ ਆ। ਤੇ ਜਿਹੜੀ ਫਰਸ਼ੀ ਸਲਵਾਰ ਆ ਆਪਣੀ ਉਹ ਸਾਰੀ ਕੱਟੀ ਗਈ। ਕੋਸ਼ਿਸ਼ ਕਰਾਂਗੇ ਆਪਣੇ ਕੋਲ ਜੇ ਟਾਈਮ ਬਚਿਆ ਤਾਂ ਸਿਲਾਈ ਦੀ ਵੀਡੀਓ ਪਾਵਾਂਗੇ, ਬਾਕੀ ਸੇਮ ਹੀ ਹੁੰਦੀ ਆ। ਬਸ ਮੂਹਰੀ ਦੇ ਵਿੱਚ ਤੁਸੀਂ ਕੋਸ਼ਿਸ਼ ਕਰਿਆ ਕਰੋ ਪੇਪਰ ਪੇਸਟਿੰਗ ਪਾਉਣੀ ਆ, ਦੂਸਰੀ ਪੇਸਟਿੰਗ ਨਹੀਂ ਪਾਉਣੀ ਜਿਹੜੀ ਕਰੜੀ ਵਾਲੀ ਹੁੰਦੀ ਆ, ਪੇਪਰ ਪੇਸਟਿੰਗ ਪਾਇਆ ਕਰੋ ਤਾਂ ਕਿ ਆਪਣੀ ਜਿਹੜੀ ਮੂਹਰੀ ਸੌਫਟ ਰਵੇ, ਅਕੜੇਵਾਂ ਜਾਂ ਮੰਨ ਕੇ ਇੱਧਰ ਉੱਧਰ ਨਾ ਜਾਵੇ, ਠੀਕ ਆ ਜੀ। ਬਾਕੀ ਜੇ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ ਉਹ ਕਮੈਂਟ ਬਾਕਸ ਦੇ ਵਿੱਚ ਭੈਣਾਂ ਦਾ ਤੁਸੀਂ ਜ਼ਰੂਰ ਦੱਸਿਆ ਕਰੋ। ਜੇ ਸਮਝ ਆਉਂਦੀ ਤਾਂ ਵੀ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ ਵੀ ਹਾਂਜੀ ਬਾਈ ਸਾਨੂੰ ਸਮਝ ਆਉਂਦੀ ਆ। ਤੇ ਅਗਲੀ ਵੀਡੀਓ ਤੁਸੀਂ ਕਿਸ ਟੌਪਿਕ ਤੇ ਦੇਖਣੀ ਚਾਹੁੰਦੇ ਹੋ ਉਹ ਵੀ ਕਮੈਂਟ ਕਰਿਆ ਕਰੋ ਨਾਲ ਨਾਲ, ਹਨਾ। ਤੇ ਬਾਕੀ ਵੀਡੀਓ ਵਧੀਆ ਲੱਗਦੀ ਹੈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਜਿਹੜੀਆਂ ਭੈਣਾਂ ਸਾਡੇ ਤੋਂ ਕੋਈ ਕੱਪੜੇ ਜਿਹੜੇ ਸਿਲਾਈ ਕਰਾਉਣੇ ਹੁੰਦੇ ਆ ਉਹ ਘੱਟ ਤੋਂ ਘੱਟ ਹਫ਼ਤਾ ਦਸ ਦਿਨ ਪਹਿਲਾਂ ਦਿਆ ਕਰੋ ਤਾਂ ਕਿ ਟਾਈਮ ਸਿਰ ਬਣ ਸਕਣ।
ਠੀਕ ਹੈ ਜੀ, ਬਾਕੀ ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।